ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਰੋਡ ਦੇ ਉੱਪਰ ਹੀ ਘਰ ਆ ਵੀਰ ਜੀ ਹੁਣਾਂ ਦਾ, ਮੇਨ ਰੋਡ ਦੇ ਉੱਪਰ ਹੀ, ਜਿਹੜਾ ਅਜਨਾਲੇ ਤੋਂ ਫਤਿਹਗੜ੍ਹ ਚੂੜੀਆਂ ਨੂੰ ਰੋਡ ਜਾਂਦਾ। ਤੇ ਅੱਜ ਇੱਕੋ ਵੈੜ ਤੁਹਾਨੂੰ ਦਿਖਾਉਣੀ ਹੈ, ਤਾਜੀ ਸੂਈ ਆ ਬਿਲਕੁਲ। ਤੇ ਆ ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਚੰਗੇ ਕਮਾਲ ਦੀ ਵੈੜ ਆ। ਤੇ ਬਾਕੀ ਤਾਜੀ ਸੂਈ ਆ, ਆਪਣੀ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
9855110755।
ਠੀਕ ਆ। ਤੇ ਅੱਜ ਇੱਕੋ ਹੀ ਆ ਫਿਰ?
ਅੱਜ ਇੱਕੋ ਹੀ ਜੇ ਵੱਡੀ,
ਇੱਕੋ ਹੀ ਆ, ਤੇ ਪਰ ਇੱਕੋ ਹੀ ਦੋ ਤਿੰਨ ਵਰਗੀ ਆ, ਪੂਰੀ ਕਮਾਲ ਦੀ ਆ ਨਾ, ਚੰਗੇ ਦੁੱਧ ਵਾਲੀ ਆ।
ਇੱਕੋ ਹੀ ਤੋਹਫਾ ਹੀ ਆ।
ਤੇ ਬਾਕੀ ਥਣ ਵੀ ਬੜਾ ਕਮਾਲ ਦਾ ਲੱਗਾ ਇਹਨੂੰ।
ਹਾਂਜੀ, ਇਹ ਰਾਤੀ ਸੂਈ ਜੇ।
ਕਿੰਨੇ ਕੁ ਚਿਰ ਦੀ ਸੂਈ ਆ ਇਹ? ਅੱਛਾ, ਰਾਤੀ ਸੂਈ ਆ, ਇੱਕੋ ਹੀ ਚਵਾਈ ਹੋਈ ਆ।
ਹਾਂਜੀ, ਇੱਕੋ ਚਵਾਈ ਹੋਈ ਜੇ ਸਵੇਰੇ।
ਤੇ ਮਗਰ ਵੀ ਇਹਦੇ ਵੱਛੀ ਆ ਗਈ,
ਮਗਰ ਵੱਛੀ ਆ, ਚੰਗਾ ਟੀਕਾ ਹੀ ਚੰਗਾ ਭਰਵਾਇਆ ਸੀ ਉਹਨਾਂ, ਪਤਾ ਨਹੀਂ ਸੀਮਨ ਕਿਹੜਾ ਸੀ, ਪਰ ਚੰਗਾ ਆਂਦੇ ਭਰਵਾਇਆ।
ਵੱਛੀ ਵੀ ਪੂਰੀ ਜਵਾਨ ਆਈ ਮਗਰ ਹਨਾ, ਹੱਡਾਂ ਪੈਰਾਂ ਦੀ ਚੰਗੀ ਖੁੱਲੀ ਆ, ਸਾਂਭਣ ਵਾਲੀ ਤਿਆਰ ਕਰਨ ਵਾਲੀ ਵੱਛੀ ਆ ਮਗਰ ਵੀ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਕਿੰਨਾ ਕੁ ਦੁੱਧ ਉਤਰਾ ਕੱਢੀ ਜਾਊਗੀ?
ਦੁੱਧ ਵੀ ਜੀ 32-33 ਲੀਟਰ ਪਿਛਲੇ ਸੂਏ ਦਾ ਦੱਸਦੇ ਆ, ਤੇ ਮਤਲਬ ਆਪ ਤੁਸੀਂ ਇੰਨਾ ਮੰਨ ਕੇ 35-35 ਤੇ ਆਰਾਮ ਨਾਲ ਹੀ ਕੱਢ ਦੇਣਾ, ਵੱਡੀ ਆ।
ਅੱਛਾ, ਹਾਂਜੀ ਹਾਂਜੀ।
ਹੁਣ ਉਹ ਜਿਹੜੀ ਮੈਂ ਘਰ ਲਾਈ ਚਿੱਟੀ, ਉਹ ਅਸੀਂ ਆਪਣੇ ਵੱਲੋਂ ਵੱਡੀ ਸਮਝ ਕੇ ਲਾਈ ਸੀ, ਇਹ ਉਹਦੇ ਨਾਲ ਵੀ ਫੁੱਟ ਤਾਂ ਆ।
ਅੱਛਾ, ਆਹੋ, ਉਹ ਵੀ ਤੁਸੀਂ ਆਪਣੇ ਵੱਲੋਂ ਕਹਿੰਦੇ ਸੀ ਵੀ ਪੂਰੀ ਵੱਡੀ ਆ, ਤੇ ਪਰ ਇਹ ਉਹਦੇ ਨਾਲ ਵੀ ਉੱਚੀ ਆ ਤੇ ਬਾਕੀ ਥੱਲਿਓਂ ਵੀ ਚੰਗੀ ਆ।
ਹਾਂਜੀ ਹਾਂਜੀ
ਉਹਦੇ ਘਰੇ ਲਾਈ ਆ ਵੀਰ ਜੀ ਉਹਨਾਂ ਨੇ, ਤੇ ਉਸ ਤਰ੍ਹਾਂ ਠਾ ਕੇ ਵਿਖਾਉਂਦੇ ਵੀ ਆਪਣੀ ਵੱਲੋਂ ਵੀ ਪੂਰੀ ਆਪਣੇ ਰੱਖੀ ਵੀ ਵੱਡੀ ਗਾਂ ਰੱਖੀ ਆ, ਤੇ ਪਰ ਇਹ ਉਹਦੇ ਨਾਲ ਵੀ ਉੱਚੀ ਆ।
ਹਾਂਜੀ,
ਹੁਣ ਧੁੱਪ ਧੁੱਪ ਲੱਗੀ ਆ, ਗਾਵਾਂ ਬੈਠੀਆਂ ਰਮਾਨ ਨਾਲ। ਹਾਂ, ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਚੰਗੀਆਂ, ਤੇ ਬਾਕੀ ਥਣ ਬੜਾ ਕਮਾਲ ਦਾ ਜਿਹੜਾ ਲੱਗਾ, ਭਾਵੇਂ ਕੋਈ ਹੱਥ ਨਾਲ ਚਵਾਈ ਕਰੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰੇ।
ਥਣ ਤਾਂ ਬਹੁਤ ਹੀ। ਹਾਂਜੀ,
ਹਾਂ, ਦੇਖ ਸਕਦੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ, ਤੇ ਹਵਾਨੇ ਤੇ ਵੀ ਨਾੜਾਂ ਚੰਗੀਆਂ। ਤੇ ਆਹ ਵੱਛੀ ਆ, ਪੂਰੀ ਪਲੀ ਪਲੋਸੀ ਵੱਛੀ ਆ ਮਗਰ, ਤੇ ਆਹ ਗਿੱਲਾ ਹੀ ਨਾੜੂ ਜਿਹੜਾ ਨਾਲ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆਹ ਦੇਖ ਸਕਦੇ 35 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਕੱਢੀ ਜਾਊਗੀ। ਅੱਜ ਲੈ ਆਓ।
ਇੱਕ ਵਾਰੀ ਇੱਧਰ ਨੂੰ ਸਿੱਧੀ ਤੋਰ ਦੋ। ਬਾਕੀ ਥੱਲਿਓਂ ਬੜੀ ਕਮਾਲ ਦੀ ਆ। ਅਜੇ ਚਵਾਈ ਇਹਦੀ ਇੱਕ ਹੀ ਹੋਈ ਆ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਜਿਹੜਾ ਚੰਗਾ ਹੀ ਹੁੰਦਾ ਆ।
ਕੱਦ ਬਹੁਤ ਆ ਜੀ, ਕੱਦ ਤਾਂ ਬਾਕਮਾਲ ਹੀ ਹੈ।
ਲੈ ਜਾਓ ਫਿਰ। ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਤਾਂ ਵੀਰ ਜੀ ਭਾਵੇਂ ਇਹਦਾ ਇੱਕ ਵੀਹ ਕਰ ਦਈਏ, ਇੱਕ ਪੰਝੀ ਕਰ ਦਈਏ।
ਹਾਂਜੀ।
ਹਾਂ ਨਾ, ਇੱਕ ਪੰਜ ਦੀ ਛੱਡ ਦਿਆਂਗੇ।
ਅੱਛਾ, 1,05,000 ਦੀ।
ਹਾਂਜੀ,
ਬਾਕੀ ਚਲੋ ਮੌਕੇ ਤੇ ਮਾਣ ਤਾਣ ਕਰ, ਫੋਨ ਲਾਵੇ ਇੱਕ ਵਾਰੀ, ਹਨਾ।
ਬਾਕੀ ਹੋ ਜਾਏਗਾ ਮੌਕੇ ਤੇ ਮਾਨ। ਹਾਂਜੀ ਹਾਂਜੀ
ਤੇ ਬਾਕੀ ਇਹ ਆ ਵੀ ਇਹ ਚੀਜ਼ ਕੋਈ ਇੱਕ ਵਾਰੀ ਇੱਥੇ ਆਣ ਕੇ ਵੇਖ ਕੇ ਖੜੇ, ਜਿਹਨੂੰ ਤੇ ਸ਼ੌਂਕ ਆ ਚੰਗੀਆਂ ਵਹਿੜਾਂ ਰੱਖਣ ਦਾ, ਉਹ ਨਹੀਂ ਛੱਡ ਕੇ ਜਾਊਗਾ।
ਇਹ ਹਾਂਜੀ, ਵੀਡੀਓ ਤੋਂ ਵੀ ਮਤਲਬ ਡਬਲ ਹੋਏਗੀ ਜੀ, ਬਹੁਤ ਵੱਡੀ ਹੋਏਗੀ, ਕਿਉਂਕਿ ਤੁਹਾਡਾ ਚਲੋ ਇਹ ਰਿਕਾਰਡ ਆ ਵੀ ਤੁਸੀਂ ਕਦੀ ਜ਼ੂਮ ਨਹੀਂ ਕੀਤਾ ਇਹ।
ਹਾਂਜੀ ਹਾਂਜੀ। ਉਹ ਹਾਂਜੀ ਹਾਂਜੀ।
ਹਾਂਜੀ, ਇਹ ਤੁਹਾਡਾ ਰਿਕਾਰਡ ਹੈ ਜੀ, ਜੋ ਅਸਲੀ ਹੈ ਤੇ ਉਹੋ ਹੀ ਹੈ।
ਹਾਂਜੀ, ਕੋਸ਼ਿਸ਼ ਤੇ ਇਹੀ ਹੁੰਦੀ ਹੈ ਵੀ ਜੋ ਓਰੀਜਨਲ ਚੀਜ਼ ਆ ਬਸ ਉਹੀ ਵਿਖਾਈ ਜਾਵੇ।
ਹਾਂਜੀ ਹਾਂਜੀ।
ਤੇ ਬਾਕੀ ਫਿਰ ਵੀ ਇੱਥੇ ਆਣ ਕੇ ਵੇਖਿਆ ਕਰੋ, ਕਈ ਵਾਰੀ ਪ੍ਰੋਪਰ ਕੱਦ ਕਾਠ ਤਾਂ ਨਹੀਂ ਅੰਦਾਜ਼ਾ ਲੱਗ ਪਾਉਂਦਾ ਵੀਡੀਓ 'ਚ। ਤੇ ਇੱਕ ਵਾਰੀ ਥਣ ਇਹਦੇ ਲਾਗੇ ਤਾਂ ਫਿਰ ਤੋਂ ਦੇਖ ਸਕਦੇ ਜੇ। ਬਾਕੀ ਸੋਹਣੀ ਕਮਾਲ ਦੀ ਵੈੜ ਆ। ਬਾਕੀ ਕੋਈ ਵੀਰ ਆਣ ਕੇ ਵੇਖੇ, ਪਸੰਦ ਜ਼ਰੂਰ ਆਊਗੀ। ਬਾਕੀ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜੋ।